ਹਾਂਜੀ, ਵਲੌਗ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਅੱਜ ਹੁਣ ਮੈਂ ਤਾਂ ਰਾਤ ਮੈਨੂੰ ਤਾਂ ਹੁਣ ਟਾਈਮਿੰਗ 10:17 ਹੋ ਗਏ ਆ ਤੇ ਹੁਣ ਅਸੀਂ ਚਾਹ ਬਣਾਵਾਂਗੇ। ਆਹ ਚਾਹ ਬਣ ਰਹੀ ਹੈ ਤੇ ਹੁਣ ਅਸੀਂ ਚਾਹ ਦੇ ਵਿੱਚ ਦੁੱਧ ਪਾਵਾਂਗੇ। ਦੁੱਧ ਦੇਖੋ, ਸਵੇਰ ਦਾ ਅਸੀਂ ਯਾਰ ਅੱਜ ਚਾਹ ਨਹੀਂ ਪੀਤੀ ਤੇ ਫਿਰ ਸੋਚਿਆ ਵੀ ਚਾਹ ਅਸੀਂ ਪੀਂਦੇ ਹਾਂ। ਲਓ ਜੀ, ਚਾਹ ਪੀਵਾਂਗੇ, ਚਾਹ 'ਚ ਦੁੱਧ ਪਾਵਾਂਗੇ ਤੇ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ ਕਿ ਉਹ ਵੀਡੀਓ ਇੱਦਾਂ ਹੀ ਚੱਲਦੀ ਰਹੇਗੀ। ਆਹ ਲਓ। ਤੇ ਅਸੀਂ ਨਾਲ ਕੀ ਖਾਵਾਂਗੇ? ਨਾਲ ਕੁਛ ਨਾ ਕੁਛ ਤਾਂ ਖਾਣਾ ਪਵੇਗਾ ਨਾ, ਕਿਉਂਕਿ ਸੁੱਕੀ ਚਾਹ ਚੰਗੀ ਨਹੀਂ ਲੱਗਦੀ। ਨਾਲ ਅਸੀਂ ਇਹਦੇ ਨਾਲ ਬਦਾਨਾ ਜਾਂ ਸੇਵੀਆਂ ਖਾਵਾਂਗੇ। ਥੋੜ੍ਹੀਆਂ ਜਿਹੀਆਂ ਖਾਵਾਂਗੇ, ਜ਼ਿਆਦਾ ਨਹੀਂ, ਪਰ ਖਾ ਲਵਾਂਗੇ। ਆਹ ਦੋਸਤੋ ਦੇਖੋ, ਚਾਹ ਤਿਆਰ ਹੋਣ ਲੱਗੀ ਆ। ਅਸੀਂ ਇਹ ਗੁੜ ਦੀ ਚਾਹ ਬਣਾਈ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗੁੜ ਦੀ ਚਾਹ ਆ, ਚੀਨੀ ਨਹੀਂ ਪਾਈ ਅਸੀਂ ਇਹਦੇ ਵਿੱਚ, ਕਿਉਂਕਿ ਗੁੜ ਜਿਹੜਾ ਆ ਉਹ ਦੇਸੀ ਗੁੜ ਸੀਗਾ। ਮੈਂ ਮਾਰਕੀਟ 'ਚੋਂ ਇੱਕ ਦੋ ਦਿਨ ਲਿਆਂਦਾ ਸੀ ਪਹਿਲਾਂ। ਤੇ ਅਸੀਂ ਗੁੜ ਦੀ ਚਾਹ ਪੀਵਾਂਗੇ ਤੇ ਤੁਸੀਂ ਦੱਸਣਾ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਕੇ, ਕਮੈਂਟ ਕਰਕੇ ਕਿ ਜੇ ਤੁਸੀਂ ਵੀ ਚਾਹ ਬਣਾਉਂਦੇ ਹੋ ਤਾਂ ਕਿਹਦੀ ਬਣਾਉਂਦੇ ਹੋ, ਗੁੜ ਦੀ ਕਿ ਖੰਡ ਦੀ ਜਾਂ ਚੀਨੀ ਜਿਹਨੂੰ ਕਹਿੰਦੇ ਆ। ਤੇ ਬਾਕੀ ਤੁਹਾਡੇ ਨਾਲ ਗੱਲਾਂ ਬਾਤਾਂ ਇੱਦਾਂ ਹੀ ਚੱਲਦੀਆਂ ਰਹੂਗੀਆਂ। ਤੇ thank you very much, ਮਿਹਰਬਾਨੀ, thanks.